ਇਹ ਜਿਹੜੇ ਲੋਕ ਤੁਸੀਂ ਬੈਠੇ ਦੇਖ ਰਹੇ ਹੋ ਮੋਬਾਈਲਾਂ ਦੇ ਡੱਬੇ ਲੈ ਕੇ, ਇਹ ਉਹ ਲੋਕ ਨੇ ਜਿਨ੍ਹਾਂ ਦੇ ਪਿਛਲੇ ਮਹੀਨਿਆਂ ਦੇ ਵਿੱਚ ਬਹੁਤ ਸਾਰੇ ਕੀਮਤੀ ਮੋਬਾਈਲ ਜਿਹੜੇ ਗੁੰਮ ਹੋ ਗਏ ਜਾਂ ਛੀਨਾ ਛਪਟੀ ਜਾਂ ਕਿਸੇ ਵੀ ਤਰੀਕੇ ਦੇ ਨਾਲ ਇਹਨਾਂ ਦੇ ਮੋਬਾਈਲ ਜਿਹੜੇ ਇਹਨਾਂ ਤੋਂ ਗੁੰਮ ਹੋ ਗਏ ਸਨ, ਉਹਨਾਂ ਮੋਬਾਈਲਾਂ ਦੀ ਜੋ ਸਪੁਰਦਗੀ ਇਹਨਾਂ ਨੂੰ ਦਿੱਤੀ ਗਈ ਹੈ ਪੰਜਾਬ ਪੁਲਿਸ ਦੇ ਵੱਲੋਂ, ਸ਼ਲਾਘਾਯੋਗ ਕਦਮ। ਔਰ ਬਹੁਤ ਸਾਰੇ ਲੋਕਾਂ ਨੇ ਇਸ ਚੀਜ਼ ਦੀ ਪ੍ਰਸ਼ੰਸਾ ਕੀਤੀ ਕਿ ਸਾਡੇ ਜਿਹੜੇ ਗੁਆਚੇ ਹੋਏ ਮੋਬਾਈਲ ਲੱਭ ਕੇ ਦਿੱਤੇ ਆ, ਉਸ ਦੀ ਧੰਨਵਾਦ ਵੀ ਕੀਤਾ ਲੋਕਾਂ ਦੇ ਵੱਲੋਂ। ਔਰ ਉਹਨਾਂ ਲੋਕਾਂ ਦੇ ਨਾਲ ਤੁਹਾਡੀ ਰੂਬਰੂ ਗੱਲਬਾਤ ਕਰਵਾਉਣੀ ਹੈ, ਕੀ ਕਹਿਣਾ ਉਹਨਾਂ ਦਾ?
ਹਾਂਜੀ ਸਰ, ਸਤਿ ਸ਼੍ਰੀ ਅਕਾਲ ਜੀ। ਸਰ, ਬਹੁਤ ਖੁਸ਼ੀ ਦੀ ਗੱਲ ਹੈ, ਖੁਸ਼ੀ ਦੀ ਗੱਲ ਨਹੀਂ ਇਕੱਲੀ, ਬਹੁਤ ਹੀ ਖੁਸ਼ੀ ਦੀ ਗੱਲ ਹੈ ਕਿ ਪਹਿਲਾਂ ਅਸੀਂ ਸੋਚਦੇ ਹੁੰਦੇ ਸੀ ਵੀ ਜਿਹੜੇ ਮੋਬਾਈਲ ਡਿੱਗ ਜਾਂਦੇ ਆ ਜਾਂ ਗੁੰਮ ਜਾਂ ਚੋਰੀ ਹੋ ਜਾਂਦੇ ਆ, ਵੀ ਉਹ ਗਵਰਨਮੈਂਟ ਵੱਲੋਂ ਲੱਭੇ ਨਹੀਂ ਜਾਂਦੇਗੇ, ਵੀ ਇੱਕ ਫਾਰਮੈਲਿਟੀ ਦੇ ਤੌਰ ਤੇ ਸਾਨੂੰ FIR ਕਰਾਉਣੀ ਪੈਂਦੀ ਸੀ। ਸੋ ਸਾਡਾ ਮੋਬਾਈਲ ਲਗਭਗ 1 ਜਨਵਰੀ ਨੂੰ ਡਿੱਗਿਆ ਸੀਗਾ, ਜਿਸ ਟਾਈਮ ਮਾਘੀ ਦਾ ਮੇਲਾ ਸੀਗਾ ਤੇ ਜਿਹੜਾ ਮਤਲਬ ਮਹਿਕਮੇ ਤੇ ਬਹੁਤ ਸਟ੍ਰੈਸ ਹੁੰਦਾ ਉਦੋਂ, ਤੇ ਉਦੋਂ ਸਾਡਾ ਮੋਬਾਈਲ ਦੀ ਕੰਪਲੇਂਟ ਕੀਤੀ ਸੀ। ਪਰ ਅੱਜ ਬਹੁਤ ਖੁਸ਼ੀ ਦੀ ਗੱਲ ਹੈ, ਮੇਰੇ ਨਾਲ ਅਤੇ ਮੇਰੇ ਹੋਰ ਇਹ ਸਾਰੇ ਭਰਾ ਖੜੇ ਆ, ਲਗਭਗ 100 ਕੈਂਡੀਡੇਟ ਦਾ ਮੋਬਾਈਲ ਆ ਜਿਹੜਾ ਮਹਿਕਮੇ ਨੇ ਲੱਭ ਕੇ ਦਿੱਤਾ ਹੈ ਤੇ ਅਸੀਂ ਬਹੁਤ ਧੰਨਵਾਦ ਕਰਦੇ ਹਾਂ। ਛੋਟੇ ਤੋਂ ਲੈ ਕੇ ਵੱਡੇ ਮੁਲਾਜ਼ਮ ਤੱਕ ਸਾਰਿਆਂ ਨੇ ਸਾਡਾ ਪੂਰਾ ਸਾਡੇ ਨਾਲ ਕੰਪਰੋਮਾਈਜ਼ ਕਰਕੇ ਪੂਰਾ ਸਾਥ ਦਿੱਤਾ ਹੈ। ਸੋ ਸਾਰਿਆਂ ਦਾ, ਸਟਾਫ ਦਾ ਬਹੁਤ ਧੰਨਵਾਦ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਮੈਂ ਜਗਸੀਰ ਸਿੰਘ ASI, ਪਿੰਡ ਬਰੀਵਾਲਾ ਦਾ ਰਹਿਣ ਵਾਲਾ ਹਾਂ। ਮੇਰਾ ਕੁਝ ਸਮਾਂ ਪਹਿਲਾਂ ਮੈਂ CIA staff number 1 'ਚ ਤੈਨਾਤ ਸੀਗਾ। ਅਸੀਂ ਰਾਤ ਨੂੰ ਟਰੈਪ ਲੱਗਿਆ ਸੀ ਸਾਡਾ, ਜੋ ਚੋਰਾਂ ਨਾਲ ਹੱਥੋਂ ਪਾਈ ਹੁੰਦਿਆਂ ਮੇਰਾ ਮੋਬਾਈਲ ਡਿੱਗ ਪਿਆ, ਜੋ ਕਿ ਮੁਕਤਸਰ ਜ਼ਿਲ੍ਹੇ ਦੀ ਟੈਕਨੀਕਲ ਟੀਮ ਅਤੇ SSP ਸਾਹਿਬ ਵੱਲੋਂ ਸਵਾ ਮਹੀਨੇ ਦੇ ਵਿੱਚ ਵਿੱਚ ਹੀ ਲੱਭਿਆ ਗਿਆ। ਉਹਦਾ ਬਹੁਤ ਬਹੁਤ ਮਿਹਰਬਾਨੀ ਹੈ।
ਸਤਿ ਸ਼੍ਰੀ ਅਕਾਲ ਸਰ, ਮੇਰਾ ਨਾਮ ਦੀਪਿੰਦਰ ਸਿੰਘ ਹੈ ਜੀ, ਮੈਂ ਗਿੱਦੜਬਾਹਾ ਦਾ ਰਹਿਣ ਵਾਲਾ। ਮੇਰਾ ਅੱਜ ਤੋਂ 7 ਕੁ ਮਹੀਨੇ ਪਹਿਲਾਂ ਵਨਪਲੱਸ ਕੰਪਨੀ ਦਾ ਫੋਨ ਗਵਾਚਿਆ ਸੀਗਾ ਤੇ ਮੈਂ ਸ੍ਰੀ ਮੁਕਤਸਰ ਸਾਹਿਬ ਵਿਖੇ ਸਾਈਬਰ ਕ੍ਰਾਈਮ ਦੇ ਦਫ਼ਤਰ ਵਿਖੇ ਆਪਦੀ ਉਹਦੇ ਕੰਪਲੇਂਟ ਕਰਕੇ ਗਿਆ ਸੀਗਾ ਤੇ ਅੱਜ ਜਿਹੜਾ ਮੇਰਾ ਫੋਨ ਅੱਜ ਤੋਂ 7 ਮਹੀਨੇ ਪਹਿਲਾਂ ਗਵਾਚਿਆ ਸੀਗਾ, ਉਹ ਮਿਲ ਗਿਆ ਜੀ। ਮੈਂ ਮੁਕਤਸਰ ਸਾਹਿਬ ਦੇ SSP ਸਾਹਿਬ ਦਾ ਤੇ ਟੈਕਨੀਕਲ ਟੀਮ ਦਾ ਬਹੁਤ ਬਹੁਤ ਧੰਨਵਾਦ ਕਰਦਾ ਜੀ, ਜਿਨ੍ਹਾਂ ਨੇ ਮੇਰਾ ਗਵਾਚਿਆ ਫੋਨ ਮੈਨੂੰ ਲੱਭ ਕੇ ਦਿੱਤਾ।
6 ਮਹੀਨੇ ਪਹਿਲਾਂ ਸਾਡੇ ਸੱਜਣ ਦੋਸਤ ਮਿੱਤਰ ਧਰਮਪਾਲ ਜੀ ਦਾ ਮੋਬਾਈਲ ਗਵਾਚਿਆ ਸੀਗਾ, ਜੋ ਕਿ ਹੁਣ ਤਕਰੀਬਨ 4-5 ਦਿਨ ਪਹਿਲਾਂ ਜ਼ਿਲ੍ਹਾ ਪੁਲਿਸ ਆਫੀਸਰ ਇਹਨਾਂ ਨੂੰ ਫੋਨ ਆਇਆ ਕਿ ਤੁਹਾਡਾ ਮੋਬਾਈਲ ਜੋ ਲੱਭ ਗਿਆ ਹੈ ਤੇ ਆ ਕੇ ਤੁਸੀਂ ਇੱਥੋਂ ਲੈ ਜਾਓ। ਮੈਂ ਕਹਿਣਾ ਚਾਹੂੰਗਾ ਜੀ, ਜਿਹੜੀ ਡਿਸਟ੍ਰਿਕਟ ਮੁਕਤਸਰ ਦੀ ਪੁਲਿਸ ਹੈ, ਬਹੁਤ ਸੋਹਣਾ, ਅੱਜ ਨਹੀਂ ਪਹਿਲਾਂ ਹੀ ਕਾਫੀ ਚਿਰ ਤੋਂ ਬਹੁਤ ਵਧੀਆ ਕੰਮ ਕਰ ਰਹੇ ਹੈ ਨਸ਼ਿਆਂ ਦੇ ਖਿਲਾਫ, ਚੋਰਾਂ ਦੇ ਖਿਲਾਫ।
ਤੇ ਬਹੁਤ ਸ਼ਲਾਘਾਯੋਗ ਕਦਮ ਹੈ ਜਿਹੜੇ ਕਿ ਅੱਜ ਹੁਣ 200 ਦੇ ਕਰੀਬ ਮੋਬਾਈਲ ਜਿਹੜੇ ਆ ਇਹਨਾਂ ਨੇ ਮਤਲਬ ਟਰੇਸ ਕਰਕੇ ਲੱਭ ਕੇ ਤੇ ਇੱਕ ਦਿਨ ਮਿੱਥਿਆ ਵੀ ਸਾਰੇ ਆਪਣੇ ਮੋਬਾਈਲ ਇੱਥੋਂ ਆ ਕੇ ਲੈ ਜਾਓ। ਤੇ ਬਹੁਤ ਸਾਰੇ ਤੁਸੀਂ ਪਿੱਛੇ ਦੇਖ ਰਹੇ ਹੋਗੇ, ਮੇਰੇ ਸੱਜਣ ਹੋਰ ਵੀ ਖੜੇ ਆ ਜੋ ਆਪਣਾ ਮੋਬਾਈਲ ਅੱਜ ਲੈਣ ਵਾਸਤੇ ਆਏ ਹੈ। 200 ਦੇ ਕਰੀਬ ਜਿਹੜੇ ਮੋਬਾਈਲ ਹੈ, ਬਹੁਤ ਸ਼ਲਾਘਾਯੋਗ ਕਦਮ ਹੈ। ਬਹੁਤ ਬਹੁਤ ਧੰਨਵਾਦ ਕਰਨਾ ਚਾਹੁੰਦਾ ਐਸਐਸਪੀ ਸਾਹਿਬ ਦਾ ਤੇ ਜ਼ਿਲ੍ਹੇ ਦੀ ਸਾਰੀ ਟੀਮ ਦਾ ਜੀ। ਸਤਿ ਸ਼੍ਰੀ ਅਕਾਲ।
ਮੈਂ ਰਾਜਦੀਪ ਕੌਰ, ਵਾਈਫ ਆਫ ਜਸਪਾਲ ਸਿੰਘ, ਪਿੰਡ ਕੋਟਲੀ ਸਿੰਘ ਜੀ। ਮੇਰਾ ਦਸੰਬਰ ਮਹੀਨੇ 'ਚ ਫੋਨ ਗਵਾਚਿਆ ਸੀ। ਅਸੀਂ ਦਰਖਾਸਤ ਦਿੱਤੀ ਸੀ ਜੀ। ਐਸਐਸਪੀ ਦਫ਼ਤਰ ਦੀ ਸਾਰੀ ਟੀਮ ਨੇ ਜੀ ਫੁੱਲ ਵਧੀਆ ਰਿਸਪਾਂਸ ਦਿੱਤਾ, ਵਧੀਆ ਸਾਨੂੰ ਮਿਲ ਗਿਆ ਜੀ, ਫੋਨ ਦੇਤਾ ਜੀ। ਅਸੀਂ ਬਹੁਤ ਬਹੁਤ ਧੰਨਵਾਦ ਕਰਦੇ ਹਾਂ ਜੀ।
ਪਿਛਲੇ ਕੁਝ ਸਮੇਂ ਤੋਂ ਜੋ ਮਿਸਿੰਗ ਮੋਬਾਈਲ ਸੀਗੇ, ਵੱਖ-ਵੱਖ ਕੰਪਲੇਨੈਂਟਸ ਵੱਲੋਂ ਜੋ ਜਿਹਦੀ ਪੁਲਿਸ ਨੂੰ ਇਨਫੋਰਮੇਸ਼ਨ ਮਿਲੀ ਸੀਗੀ ਤੇ ਉਸ ਤੇ ਕਾਰਵਾਈ ਕਰਦੇ ਹੋਏ ਟੋਟਲ ਅੱਜ ਲਗਭਗ 100 ਦੇ ਕਰੀਬ ਮੋਬਾਈਲਸ ਜੋ ਜਿਨ੍ਹਾਂ ਦੇ ਸੀਗੇ, ਉਹਨਾਂ ਨੂੰ ਅੱਜ ਰਿਟਰਨ ਕੀਤਾ ਜਾ ਰਿਹਾ ਹੈ। ਤੇ ਇਸ ਤੇ ਡਿਸਟ੍ਰਿਕਟ ਮੁਕਤਸਰ ਪੁਲਿਸ ਨੇ ਪ੍ਰੋਐਕਟਿਵਲੀ ਜੋ ਹੈ ਇਸ 'ਚ ਕੰਮ ਕਰਦੇ ਹੋਏ ਜੋ ਇੱਕ ਪੋਰਟਲ ਜੋ ਹੈ ਉਸ ਦੇ ਬਾਰੇ ਅਵੇਅਰਨੈਸ ਮੈਂ ਥੋੜ੍ਹਾ ਲੋਕਾਂ ਨੂੰ ਕਰਨੀ ਚਾਹਾਂਗਾ ਕਿ ਜੋ ਵੀ ਤੁਹਾਡਾ ਕੋਈ ਮਿਸਿੰਗ ਮੋਬਾਈਲ ਹੋ ਜਾਂਦਾ ਹੈ, ਚਾਹੇ ਮਿਸਪਲੇਸ ਹੋ ਜਾਂਦਾ ਹੈ, ਤੇ ਤੁਸੀਂ ਨਾਲ ਦੀ ਨਾਲ ਉਸ ਚੀਜ਼ ਤੇ ਆਪਣੀ ਇਨਫੋਰਮੇਸ਼ਨ ਸ਼ੇਅਰ ਕਰੋ ਤੇ ਲੋਕਲ ਲੈਵਲ ਤੇ ਪੁਲਿਸ ਨੂੰ ਵੀ ਦੱਸੋ ਤਾਂ ਕਿ ਉਸ ਤੇ ਨਾਲ ਦੀ ਨਾਲ ਕਾਰਵਾਈ ਕੀਤੀ ਜਾ ਸਕੇ। ਜਨਵਰੀ 2023 ਤੋਂ ਲੈ ਕੇ ਹੁਣ ਤੱਕ ਡਿਸਟ੍ਰਿਕਟ ਪੁਲਿਸ ਨੇ ਟੋਟਲ 2 ਕਰੋੜ ਦੇ ਕਰੀਬ ਵੈਲਿਊ ਦੇ ਮੋਬਾਈਲ ਫੋਨਸ ਜੋ ਨੂੰ ਟਰੇਸ ਕਰਕੇ ਉਹਨਾਂ ਦੇ ਜੋ ਓਰੀਜਨਲ ਜੋ ਓਨਰਸ ਹੈਗੇ, ਬੈਨੀਫੀਸ਼ੀਅਰੀ, ਉਹਨਾਂ ਨੂੰ ਰਿਟਰਨ ਕਰਾਏ ਗਏ ਹੈਗੇ ਤੇ।